ंत्रीमेंट्रीमेंट्रीमेंट्री पी आई पंजाब हरजोत बैसी ਜੰਦਾਬਾਦ ਡੀਪੀਆਈ ਐਲੀਮੈਂਟਰੀ ਜੰਦਾਬਾਦ ਡੀਪੀਆਈ ਐਲੀਮੈਂਟਰੀ ਮੁਰਦਾਬਾਦ ਡੀਪੀਆਈ ਐਲੀਮੈਂਟਰੀ ਮੁਰਦਾਬਾਦ ਡੀਪੀਆਈ ਐਲੀਮੈਂਟਰੀ ਸਰ ਦੇਖਿਓ ਸਿੱਖਿਆ ਮੰਤਰੀ ਅੱਗੇ ਕਰੋ ਸਿੱਖਿਆ ਮੰਤਰੀ ਮੁਰਦਾਬਾਦ ਸਿੱਖਿਆ ਮੰਤਰੀ ਜੰਦਾਬਾਦ ਉਹ ਬੱਚੇ ਪਿੱਛੇ हट ਜਾਓ ਸਿੱਖਿਆ ਮੰਤਰੀ ਅਹ ਪਹਿਲਾਂ ਸਾਰਾ ਦੋਤਾ ਪ੍ਰੈਸ ਵਾਲੇ ਵੀਰਾਂ ਦਾ ਚਾਹੀਦਾ ਲੋ ਧੰਨਵਾਦ ਕਰਦਾ ਤੇ ਤੁਸੀਂ ਜਦੋਂ ਵੀ ਕੋਈ ਸਮੱਸਿਆ ਛੋਟੀ ਮੋਟੀ ਹੁੰਦੀ ਹੈ ਪਿੰਡ ਦੀ ਹੋਏ ਜਾਂ ਸ਼ਹਿਰ ਦੀ ਹੋਏ ਤੁਹਾਡੇ ਰਾਹੀਂ ਅਸੀਂ ਸਰਕਾਰ ਦੇ ਚਨਾ ਤੇ ਚ ਜਾ ਸਕਦੇ ਤੇ ਗੱਲ ਅੱਜ ਕਰੀਏ ਪ੍ਰਾਇਮਰੀ ਸਕੂਲ ਕੁੰਬੜਾ ਪਿੰਡ ਦੀ ਪ੍ਰਾਇਮਰੀ ਸਕੂਲ ਕੁੱਬੜਾ ਗੈਮੀ ਗੁਰਵਸ ਸਿੰਘ ਇੱਥੇ ਪਿੰਡ ਦਾ ਇੱਕ ਦਾਨੀ ਸੱਜਣ ਸੀ ਜਿਹਦੇ ਕੋਲ ਔਲਾਦ ਨਹੀਂ ਸੀ ਉਹਨੇ ਦਾਨ ਕੀਤਾ ਸੀ ਤੇ ਇੱਕ ਪਰਮੂ ਬੰਸ ਸਾਇਦ ਆਪਣਾ ਲੰਬੜਦਾਰ ਸਾਹਿਬ ਹੁੰਦੇ ਬੰਸਿਕ ਲੰਬੜਦਾਰ ਸੀ ਜਿਨ੍ਹਾਂ ਨੇ 50000 ਰੁਪਏ 70000 ਰੁਪਏ ਦੇ ਕਿਸ ਬਿਲਡਿੰਗ ਦੀ ਉਸਾਰੀ ਵਾਸਤੇ ਤੈਅਰੀ ਕੀਤੀ ਥੋੜੀ-ਥੋੜੀ ਸਮੇ ਸਮੇਂ ਦੀਆਂ ਪਰ ਜੇਤਾ ਆਈਆਂ 40-45 ਬਰੇ ਬੀਤੇ ਹਰ ਪੰਚਾਇਤ ਨੇ ਇੱਥੇ ਆਪਣਾ بڑا ਯੋਗਦਾਨ ਪਾਇਆ ਪੰਚਾਇਤ ਮੈਂਬਰਾਂ ਨੇ ਮੱਦੇ ਭਾਕੇ ਜਿਨ੍ਹਾਂ ਦੀ ਮਤਿਆਂ ਦੀ ਆਪਣੇ ਕੋਲੇ ਬਹੁਤ ਵੱਡੀ ਲਿਸਟ ਹੈ ਨਾਸਪੰਚੇਤਾ ਵੀ ਆ ਖਾਮੀ ਬੀ ਜਿਹਨੇ ਮੁੱਦੇ ਪਾ ਕੇ ਕਿਤੇ ਲੱਖ ਰੁਪਇਆ ਕਿਸੇ ਨੇ ਦੋ ਕਿਸੇ ਨੇ ਤਿੰਨ ਐਸੇ ਸਕੂਲ ਦੀ ਸਾਰੀ ਕੀ ਸੀ ਜਿਸ ਤੇ ਅੱਜ 550 ਬੱਚਾ ਇੱਥੇ ਪੜ ਰਿਹਾ 15 ਟੀਚਰ ਸਾਹਿਬਾਨ ਇੱਥੇ ਪੜਾ ਰਹੇ ਨੇ ਤੇ ਬਹੁਤ ਹੀ ਦੁੱਖ ਦੀ ਗੱਲ ਹੈ ਜਿਹੜਾ ਗਿਆਨੀ ਗੁਰਵਖ ਸਿੰਘ ਜੀ ਉਹਦੀ ਘਰ ਵਾਲੀ ਰਾਮਕੌਰ ਸੀ ਰਾਮਕੌਰ ਵਾਲੀ ਦੀ ਜਿਹੜਾ ਪ੍ਰਾਪਰਟੀ ਜਾਇਦਾਦ ਹੈ ਉਹ ਅੱਜ ਕਿਉਂਕਿਆਂ ਨੂੰ ਚਲੇ ਗਈ ਤਾਂ ਸਾਡਾ ਬਹੁਤ ਹੀ ਅਨਮੋਲੀ ਦੀ ਗੱਲ ਹੈ ਨਾ ਕਿਸੇ ਟੀਚਰ ਸਾਹਿਬਾਨ ਨੇ ਨਾ ਕਿਸੇ ਸਾਡੇ ਨੁਮਾਇੰਦੇ ਨੇ ਅੱਜ ਤੱਕ ਜਿਹੜੀ ਇਹਦੀ ਮਾਲਕੀ ਰੇਵਿਲੀਰ ਕਾਰਡ ਚੇਂਜ ਹੋਣੀ ਸੀ ਉਹ ਨਹੀਂ ਕਰਾਈ। ਉਹ ਨਾ ਹੋਣ ਕਰਕੇ ਉਹ ਪ੍ਰਾਪਰਟੀ ਸਕੂਲ ਖਾਲੀ ਕਰਾਉਣ ਵਾਸਤੇ ਕੇਸ ਪਾ ਦੇ ਰਣਜੀਤ ਸਿੰਘ ਆਇਆ ਦਾ ਸਰ ਦੋ ਸਾਲ ਹੋ ਗਏ ਢਾਈ ਸਾਲ ਹੋ ਗਏ ਕੇਸ ਪੋਣੀ ਦੀ ਅਦਾਲਤ ਵਿੱਚ ਚੱਲ ਰਿਹਾ। ਅਸੀਂ ਉਸ ਕੇਸ ਦੀ ਪੈਰਵਾਈ ਵੀ ਕਰ ਰਹੇ ਸੇ ਮੈਡਮ ਸੁਖਦੀਪ ਕੌਰ ਹੈ ਮੁੱਖ ਅਧਿਆਪਕਾ ਉਹ ਵੀ ਬਹੁਤ ਦੌਰ ਭੱਜ ਕਰ ਰਹੀ ਹੈ ਤੇ ਬਹੁਤ ਸਕੂਲ ਵਾਸਤੇ ਜਿਹੜੀ ਇਹ ਸੇਵਾ ਭਗਤਾਰੇ ਨੇ। ਪਰ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਇੱਥੇ ਜਿਹੜੇ ਆਪਣੇ ਸਾਡੇ ਕਾਉਂਸਲਰ ਵੀ ਬਣੇ ਨੇ ਐਮਸੀ ਦਫ਼ਤਰ ਵੀ ਹੈ ਹਾਲਾਂਕਿ ਡਿਊਟੀ ਉਹਨਾਂ ਦੀ ਹੈ। ਪਰ ਲੇਕਿਨ ਫਿਰ ਵੀ ਇਹ ਪਿੰਡ ਵਾਸੀਆਂ ਨੇ ਆਪਣਾ ਆਪਣਾ ਯੋਗਦਾਨ ਪਾ ਕੇ ਦੋ ਦੋ ਚਾਰ ਚਾਰ ਹਜ਼ਾਰ ਰੁਪਏ ਕਰਕੇ ਅਸੀਂ ਵਕੀਲ ਕਰਿਆ ਪਹਿਲਾਂ ਲੋਅਰ ਕੋਰਟ ਲੜੇ ਉਸ ਤੋਂ ਫਿਰ ਹਾਈ ਕੋਰਟ ਗਏ ਪਾਰਟੀ ਬਣਨ ਵਾਸਤੇ ਪਰ ਸਾਡੀ ਕੋਈ ਕੋਰਟ ਨਾ ਸੁਣਾਈ ਦਿੱਤੀ ਹੁਣ ਅਸੀਂ ਇੱਕ ਪ੍ਰਾਈਵੇਟ ਵਕੀਲ ਕੀਤਾ ਅੱਧੀ ਫੀਸ ਅਸੀਂ ਦੇਈ ਬੈਠੇ ਐ ਤੇ ਅਗਲੀ ਫੀਸ ਦੇਣ ਨੂੰ ਤਾਂ ਕਰਕੇ ਕਿਤੇ ਅਸੀਂ ਮਾਲਕੀ ਚੇਤ ਕਰਾਉਣ ਵਾਸਤੇ ਬਾਲੀ ਜੀ ਦਾ ਹੱਕ ਮੰਗਣ ਵਾਸਤੇ ਸਾਨੂੰ ਇੱਕ ਅਸਰਪ੍ਰਿੰਟ ਲੱਗ ਕੇ ਸਪਨਾ ਬਈ ਚਾਹੀਦਾ ਤਾਂ ਕਿ ਜਿਹੜੀ ਆ ਸਕੂਲ ਦੇ ਨਾਮ ਪ੍ਰਾਪਰਟੀ ਹੋਣੀ ਐ ਸਰਕਾਰ ਦੇ ਨਾਮ ਪ੍ਰਾਪਰਟੀ ਹੋਣੀ ਐ ਸਰਕਾਰ ਪੁਲਿਸ ਪੂਰ ਬਚਾਉਣ ਲਈ ਅੱਜ ਕੋਈ ਫੰਡ ਜਿਹੜੀ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਦੇ ਕਰ ਰਹੀ ਆ ਸੀ ਐਲੀਮੈਂਟਰੀ ਸਕੂਲ ਡਾਇਰੈਕਟਰ ਕੋਲੇ ਢੇੜੇ ਮਾਰੇ ਮੈਂ ਤੇ ਬੰਜੀਤ ਸਿੰਘ ਗੁਰਚਰਨ ਸਿੰਘ ਸਾਰੇ ਅਰਵਿੰਦਰ ਸਿੰਘ ਜੀ ਅਸੀਂ ਸਾਰਾ ਜਿਹੜੇ ਪਿੰਡ ਦੇ ਬਦਵੰਤੇ ਸੱਜਣ ਢੇੜੇ ਮਾਰੇ ਪਰ ਲੇਕਿਨ ਸਿਰਫ ਤਾਂ ਸਿਰਫ ਕੇਸਪਾਨ ਦੀ ਉਹਨਾਂ ਨੇ ਮਨਜ਼ੂਰੀ ਦੇਣੀ ਹੈ ਅਸੀਂ ਇਹ ਵੀ ਕਹਿੰਦੇ ਜਿਹੜੇ ਵਿੱਤੀ ਵਿਭਾਗ ਅਸੀਂ ਵਿੱਤੀ ਫੰਡ ਹੈ ਉਹ ਵੀ ਅਸੀਂ ਪਿੰਡ ਵਾਸੀ ਇਕੱਠਾ ਕਰਾਂਗੇ ਪਰ ਤੁਸੀਂ ਤਾਂ ਮਨਜ਼ੂਰੀ ਮਨਜ਼ੂਰੀ ਦੇਣੀ ਹੈ ਵੀ ਸਕੂਲ ਦੇ ਨਾਲ ਜਗ੍ਹਾ ਹੋਣੀ ਹੈ ਪਰ ਲੇਕਿਨ ਡਾਇਰੈਕਟਰ ਦੇ ਕੰਦੇ ਜੁਨੀ ਸਰਕੀ ਹਰਜੋਤ ਵੈਸ ਜਿਹੜੇ ਆ ਤੁਹਾਡੇ ਮੰਤਰੀ ਸਾਹਿਬ ਨੇ ਸਿੱਖਿਆ ਮੰਤਰੀ ਉਹ ਦਿੱਲੀ ਕ ਕਪੜੇਵਾਜ਼ ਮੁੱਖ ਮੰਤਰੀ ਨੂੰ ਬਚਾਉਣ ਲਈ ਸੜਕਾਂ ਤੇ ਲੇਟ ਰਿਹਾ ਪਰ ਲੇਕਿਨ ਉਹ ਆਪਣੇ ਇੱਕ ਪ੍ਰਾਇਮਰੀ ਸਕੂਲ ਨੂੰ ਨਹੀਂ ਬਚਾ ਸਕਦਾ ਬਹੁਤੀ ਅਨਮੋਸੀ ਦੀ ਗੱਲ ਹੈ ਇਹੀ ਡੀਪੀਏ ਦਫ਼ਤਰ ਹੈ ਜਿਹੜਾ ਫਿਰਸ 8 ਦੀ 8 ਤੇ ਐਜੂਕੇਸ਼ਨ ਬੋਰਡ ਦੇ ਨੇੜੇ ਦਫ਼ਤਰ ਹੈ 2 ਕਿਲੋਮੀਟਰ ਦੂਰ ਇੱਥੋਂ ਤੋਂ 1.5 ਕਿਲੋਮੀਟਰ ਦੂਰ ਆ ਸਕੂਲ ਹੈ ਜਿਸ ਹੋਂਦ ਨੂੰ ਬਚਾਉਣ ਲਈ ਅੱਜ ਦਾ ਸਿੱਖਿਆ ਮੰਤਰੀ ਨਾ ਹੀ ਡੀਪੀਆਈ ਕੋਈ ਪਰਵਾਹ ਨਹੀਂ ਕਰਦੇ ਅਸੀਂ ਢੇੜੇ ਮਾਰ-ਮਾਰ ਕੇ ਹੰਬ ਗਏ ਅੱਜ ਅਸੀਂ ਤੁਹਾਡੇ ਰਾਹੀਂ ਜਿਹੜਾ ਸਨੇਹਾ ਮੈਸੇਜ ਸਰਕਾਰ ਨੂੰ ਭੇਜਣਾ ਚਾਹੁੰਦੇ ਆ ਸਿੱਖਿਆ ਮੰਤਰੀ ਨੂੰ ਭੇਜਣਾ ਚਾਹੁੰਦੇ ਆ ਜਾਂ ਤਾਂ ਸਿੱਖ ਮੰਤ ਸਿੱਖਿਆ ਮੰਤਰੀ ਤੋਂ ਅਸੀਵਾ ਦੇਣ ਰਿਆਨ ਦੇਣ ਜਾਂ ਇਹ ਸਕੂਲਾਂ ਦੇ ਕੰਮ ਕਰ ਲੈਣ ਸੜਕਾਂ ਤੇ ਲੇਟਣ ਦਾ ਕੋਈ ਲੋੜ ਨਹੀਂ ਜੇ ਕਾਪੜੇਵਾਜ਼ ਇੱਕ ਮੁੱਖ ਮੰਤਰੀ ਨੂੰ ਬਚਾਣ ਲਈ ਤੋਂ ਦਿੱਲੀ ਸੜਕਾਂ ਤੇ ਲੇਟ ਰਿਹਾ ਤਾਂ ਆਪਣੇ ਸਕੂਲ ਨੂੰ ਬਚਾਉਣ ਵਾਸਤੇ ਵੀ ਕੋਈ ਸੁਣੇ ਕਿੰਨੇ ਸਾਲ ਪੁਰਾਣੀ ਹੈ ਜ਼ਮੀਨ ਜਿਹੜੀ ਇਹ ਦਿੱਤੀ ਗਈ ਸੀ ਸਕੂਲ ਨੂੰ ਕਿੰਨਾ ਸਮਾਂ ਹੋ ਗਿਆ ਇਹ ਸਾਡੀ ਸਨ 1978 ਤੇ 79 ਦਾ ਸਕੂਲ ਹੈ ਜਿਹੜੀ ਹੋਂਦ ਚ ਆਇਆ ਜਦੋਂ দান ਕੀਤੀ ਹੈ 1978 ਨਾਲ 78 ਦਾ ਜਿਹਦਾ ਇੱਥੇ ਸਕੂਲ ਵਿਚਾਰੇ ਆ ਅਸੀਂ ਵੱਖ-ਵੱਖ ਜਿਹੜਾ ਪਹਿਲਾਂ ਪੰਚਾਇਤਾਂ ਨਾਲ ਵੀ ਅਸੀਂ ਕੇਸ ਵੀ ਲੜਿਆ ਇਹ ਸਕੂਲ ਦੀ ਹੋਂਦ ਨੂੰ ਬਚਾਉਣ ਲਈ ਪਰ ਲੇਕਿਨ ਅੱਜ ਦੀ ਸਰਕਾਰ ਜਿਹੜੇ ਗਵਰਨਮੈਂਟ ਵੱਡੇ ਦਾਅਵੇ ਵਿੱਦਿਆ ਮਿਆਰ ਨੂੰ ਉੱਚਾ ਚੁੱਕਣ ਦੀ ਗੱਲ ਕਰ ਰਹੀ ਹੈ ਸਿਰ ਸੂਲਤਾਂ ਦੀ ਗੱਲ ਕਰ ਰਹੀ ਹੈ ਹੈਲਥ ਸੈਕਟਰ ਦੀ ਗੱਲ ਕਰ ਰਹੀ ਹੈ ਤੇ ਉਸ ਵਾਸਤੇ ਜੇ ਇੱਕ ਪ੍ਰਾਇਮਰੀ ਸਕੂਲ ਦੀ ਜਿਹੜੀ ਸਿੱਧ ਨਾਮਿਕ ਜਿਹੜੀ ਠੇਕਾ ਮੰਦਰੀ ਦੇ ਰਿਸ਼ਤੇ ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਜਾਂ ਪੰਜਾਬ ਅਧਾਰੇ ਦਾ ਜਿਹੜਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਇਹਨੂੰ ਪਹਿਲ ਹੀ ਕਰ ਰਿਹਾ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਹੋਵੇ ਉਹਨਾਂ ਦਾ ਮੇਨ ਮਕਸਦ ਕੀ ਹੈ ਕਿਉਂ ਨਹੀਂ ਇਨੀਸ਼ੀਏਟ ਕਰ ਰਹੇ ਜਦ ਕਿ ਇਹ ਸਰਕਾਰੀ ਸਕੂਲ ਬਣ ਚੁੱਕਿਆ ਹੈ 10 ਸਾਲ ਪੁਰਾਣੀ ਬਿਲਡਿੰਗ ਹੈ ਕਿਉਂ ਨਹੀਂ ਇਨੀਸ਼ੀਏਟ ਕਰ ਰਹੇ ਸੀ ਸਾਨੂੰ ਇਹ ਲੱਗਦਾ ਜਿਵੇਂ ਸਾਡਾ ਮਾਨਯੋਗ ਐਮਐਲਏ ਸਾਹਿਬ ਐਮਐਲਏ ਦੇ ਕੰਦੇ ਜੂਨੀ ਸਰਕੀ 2 ਸਾਲ ਹੋ ਗਏ ਕੇਸ ਚੱਲਦੇ ਨੇ ਤੁਹਾਡੀ ਪ੍ਰੈਸ਼ਰ ਅਸੀਂ 20 ਵਾਰੀ ਖਬਰਾਂ ਵਿੱਚ ਲੱਗ ਲਿਆ ਐਮਐਲਏ ਨੂੰ ਇਹ ਨਹੀਂ ਪਤਾ ਵੀ ਕੂਂਪੜੇ ਦਾ ਸਕੂਲ ਕਿੱਥੇ ਹੈ ਅਸੀਂ ਇਹ ਪਿੰਡ ਵਾਸੀ ਸਾਰੇ ਅੱਜ ਵਾਣ ਕਰਨਨੇ ਆ ਵੀ ਜੇਕਰ ਇਹ ਆਕੇ ਬੜੇ ਜਾਂਦਾ ਸਾਡਾ ਸਕੂਲ ਬਚਾਇਆ ਜਾਵੇ ਇਹਦੀ ਪੈਰ ਵਹੀ ਕਰਕੇ ਦਾ ਫੰਡ ਖਰਚ ਕੇ ਇਹਨੂੰ ਵਕੀਲ ਕਰਕੇ ਪਰਮਿਸ਼ਨ ਦੇ ਕੇ ਸਕੂਲ ਬਚਾਇਆ ਜਾਵੇ ਨਹੀਂ ਆਉਣ ਵਾਲੇ ਜਿਹੜੇ ਇਲੈਕਸ਼ਨ ਆ ਲੋਕ ਸਭਾ ਦੇ ਉਹਨਾਂ ਦੇ ਕਾਲੇ ਝੰਡੇ ਲੈ ਕੇ ਅਸੀਂ ਘਰਾਵਾਂ ਵਿੱਚ ਕਰਾਂਗੇ ਤੇ ਇਹਨਾਂ ਨੂੰ ਇੱਥੋਂ ਭਜਾਵਾਂਗੇ ਤੇ ਸਾਨੂੰ ਇੱਕ ਜਾਣਕਾਰ ਮਿਲਿਆ ਕਿ ਐਮਐਲਏ ਵੱਲੋਂ ਵੀ ਕੁਝ ਦਾਨ ਕੀਤਾ ਗਿਆ ਇੱਥੇ ਜਿਹੜੇ ਮੌਜੂਦਾ ਹੁਣ ਐਮਐਲਏ ਨੇ ਇਹਨਾਂ ਵੱਲੋਂ ਜਿਹੜੇ ਕੌਂਸਲਰ ਸੀਗੇ ਕੁਝ ਆਏ ਸੀਗੇ ਪ੍ਰੋਗਰਾਮ ਚਾਹੁੰਦੇ ਐਮਐਲਏ ਐਮਐਲਏ ਦਾ ਫਰਜ਼ ਵੱਡਾ ਹੈ ਉਹ ਮੇਰ ਰਿਹਾ ਇੱਥੇ ਜਿਹੜਾ ਮਿਊਸਲ ਕੌਂਸਲਰ ਦਾ ਮੇਰ ਰਿਹਾ ਉਹਦਾ ਅੱਜ ਵੀ ਫਰਜ਼ ਵੱਡਾ ਪਹਿਲਾਂ ਵੀ ਫਰਜ਼ ਵੱਡਾ ਸੀ ਉਹਨੇ ਦਾਨ ਕਰਕੇ ਕੋਈ ਬਹੁਤੀ ਵੱਡੀ ਗੱਲ ਨਹੀਂ ਕੀਤੀ ਸਕੂਲ ਵਾਸਤੇ ਹਰ ਇੱਕ ਬੰਦਾ ਦਾਨ ਦੇ ਸਕਦਾ ਬਹੁਤ ਸਾਰੇ ਦਾਨੀ ਖੰਝਨ ਪਿੰਡ ਵਾਸੀ ਵੀ ਜਿਨ੍ਹਾਂ ਨੇ ਕਦੇ ਸਕੂਲ ਤੇ ਬੂਟਾਂ ਤੇ ਕਦੀ ਵਰਦੀਆਂ ਮੰਡੀਆਂ ਤੇ ਹੁਣ ਵੀ ਜਿਹੜੀ ਹੈ ਸਰਕਾਰ ਇਹ ਬੱਚਿਆਂ ਨੂੰ ਜਿਹੜੀਆਂ ਨਵੇਂਆ ਕਲਾਸਾਂ ਆਣੀਆਂ ਜਦਵੇਂ ਬੱਚੇ ਆਏ ਆ ਉਹ ਵੀ ਭਰਦੀਆਂ ਤੇਰੀਆਂ ਚਾਹੀਦਾ ਉਹ ਕਿਤਾਬਾਂ ਦੇਣ ਇਹ ਤਾਂ ਸਰਕਾਰ ਦਾ ਕੰਮ ਹੈ ਨਾ ਕਿ ਪ੍ਰਾਈਵੇਟ ਕਿਸੇ ਖਾਤੇ ਦਾ ਤੇ ਸਰ ਤੁਸੀਂ ਸਕੂਲ ਨੂੰ ਬਚਾਉਣ ਲਈ ਜਿਹੜੇ ਪਿੰਡ ਕੁੰਬੜਾ ਦੇ ਲੋਕ ਨੇ ਤੁਸੀਂ ਸਕੂਲ ਨੂੰ ਬਚਾਉਣ ਲਈ ਕੇਸ ਦੀ ਸਿਰਫ ਉਹ ਮੰਗ ਰਹੇ ਪਰਮਿਸ਼ਨ ਮੰਗ ਰਹੇ ਕਿ ਅਸੀਂ ਲੰਡਾ ਚਾਹੁੰਦੇ ਆ ਉਹਦੇ ਲਈ ਵੀ ਸਰਕਾਰ ਨੂੰ ਤੇਰੀ ਮਨਜ਼ੂਰੀ ਮਨਜ਼ੂਰੀ ਤੇਰੀ ਜਦ ਕੇ ਆ ਜਿਹੜਾ ਨੀ ਪੱਥਰ ਨਹੀਂ ਇੱਕ ਵਜਿੱਤਰ ਸਜੀਤਰ ਸਿੰਘ ਐਮ ਐਲ ਏ ਹੁੰਦਾ ਸੀ 87 ਚ ਨੀ ਪੱਥਰ ਰੱਖਿਆ ਗਿਆ ਆ 550 ਬੱਚਾ ਤਕਰੀਬਨ ਇੱਥੇ ਪੜ੍ਹਿਆਗਾ ਇਸ ਵੋਟ ਨੂੰ ਵਿਚਾਰਨ ਵਾਸਤੇ ਜੇ ਸਿੱਖਿਆ ਮੰਤਰੀ ਅੱਖਾਂ ਵਿੱਚ ਕੇ ਬੈਠ ਗਿਆ ਤੇ ਐਲੀਮੈਂਟਰੀ ਸਕੂਲ ਦੇ ਜਿਹੜੇ ਡੀਪੀਆਈ ਹੈ ਡੀਪੀਆਈ ਅੱਖਾਂ ਵਿੱਚ ਕੇ ਬੈਠ ਗਿਆ ਉਹ ਵਾਰ-ਵਾਰ ਇਹੀ ਲੈਟਰ ਕਹਿੰਦੇ ਆ ਜੀ ਸਰਕਾਰ ਆਪਣੇ ਪੱਤਰ ਤੇ ਆਪਕੇ ਸੁਣ ਲਏਗੀ ਜੀ ਉਹ ਕਾਨੂੰਨੀ ਰਹੇ ਨੇ ਇਹ ਫਲਾਲਾ ਕਰ ਰਹੇ ਸਿਰਫ ਤਾਂ ਸਿਰਫ ਮਨਜ਼ੂਰੀ ਦੇਣ ਵਾਸਤੇ ਨਹੀਂ ਸਾਨੂੰ ਇੰਨੀ ਪੈਰਲਾਈ ਕਰਦੇ ਜੇ ਮਨਜ਼ੂਰੀ ਹੁਣ ਨਹੀਂ ਮਿਲਦੀ ਤਾਂ ਅਗਲੀ ਕਾਰਵਾਈ ਕੀ ਹੋਣੀ ਨਹੀਂ ਮਨਜ਼ੂਰੀ ਮਿਲਦੀ ਇਸੇ ਸਿੱਖਿਆ ਮੰਤਰੀ ਦਾ ਜਲੂਸ ਹੋ ਕੇ ਐਲੀਮੈਂਟਰੀ ਡਾਇਰੈਕਟਰ ਦੇ ਦਫ਼ਤਰ ਦੇ ਉੱਤੇ ਬੈਠ ਕੇ ਪਿੰਡ ਵਾਸੀ ਨੇ ਅਸੀਂ ਦੋ ਡਰੈਗੀਆਂ ਭਰ ਕੇ ਉਹਦਾ ਉੱਥੋਂ ਤੱਕ ਸਿਆਪਾ ਕਰਾਂਗੇ ਜਦੋਂ ਤੱਕ ਉਧਰ ਜੈਮਨੀ ਸਿੱਖਿਆ ਮੰਤਰੀ ਦਾ ਹੁੰਦਾ ਉਦੋਂ ਤੱਕ ਉਹ ਫੇਰ ਕਰਨਾ ਨਹੀਂ ਉੱਥੋਂ ਠੀਕ ਹੈ ਇੱਕ ਚੀਜ਼ ਹੋਰ ਕਿ ਬੜਾ ਸਾਹਿਬ ਇੱਕ ਗੱਲ ਹੋਰ ਦੱਸੋ ਕਿ ਜਿਵੇਂ ਪੰਜਾਬ ਸਰਕਾਰ ਪਰਮਿਸ਼ਨ ਦੀ ਦੇਰੀ ਹੈ ਉੱਥੇ ਜਿਹੜੇ ਇੱਥੇ ਦੇ ਸਕੂਲ ਦੇ ਪ੍ਰਿੰਸੀਪਲ ਨੇ ਜਿਹੜੇ ਟੀਚਰ ਸਾਹਿਬਾਨ ਨੇ ਉਹ ਕੇਸ ਲੜਨ ਨੂੰ ਤਿਆਰ ਆ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਈ ਕਮਾਂਡ ਤਾਂ ਪਰਮਿਸ਼ਨ ਹੀ ਦੇ ਰਹੀ ਆ ਪਰ ਇੱਥੇ ਦੇ ਟੀਚਰ ਜਿਹੜੇ ਉਹ ਲੜਨ ਨੂੰ ਤਿਆਰ ਆ ਕਿ ਸਕੂਲ ਦੇ ਟੀਚਰ ਸਾਹਿਬਾਨ ਸਭ ਤੋਂ ਪਹਿਲਾਂ ਅਸੀਂ ਤਰੀਕਾਂ ਦੇ ਜਾਂਦੇ ਰਹੇ ਮੈਂ ਤੇ ਮਨਜੀਤ ਸਿੰਘ ਜੀ ਗੁਰਚੰਦ ਸਿੰਘ ਜੀ ਲੇਡੀ ਹੋਣ ਦੇ ਦਾਤੇ ਸੁਖਦੀਪ ਟੋਰਨਮੈਂਟ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈ ਕੋਰਟ 'ਚ ਖੜੇ ਹੁੰਦੇ ਪਰ ਲੇਕਿਨ ਅਦਾਲਤ ਨੇ ਕੋਟ ਨਾ ਕਰਨਾ ਜਦੋਂ ਸਰਕਾਰੇ ਨੇ ਸਰਕਾਰ ਦੀ ਰੁਪਈਆ ਮਾੜਾ ਡੀਪੀਆਈ ਦਾ ਰੁਪਈਆ ਮਾੜਾ ਡੀਓ ਦਾ ਰੁਪਈਆ ਮਾੜਾ ਟੀਚਰ ਸਾਹਿਬਾਨ ਕੀ ਕਰਨਗੇ ਤਾਂ ਆਪਣਾ ਰੋਲ ਤਾਂ ਸੱਜੀ ਵਧੀਆ ਨਿਭਾ ਰਹੇ ਨੇ ਪਰ ਇਹਨਾਂ ਦੇ ਉੱਚ ਅਧਿਕਾਰੀ ਨੇ ਜਿਹੜਾ ਇਹਨਾਂ ਦਾ ਕੰਟਰੋਲ ਕਰਨ ਵਾਲਾ ਸਿੱਖਿਆ ਮੰਤਰੀ ਹੈ ਉਹ ਇੱਕ ਕਪੜੇ ਬਾਜ਼ ਮੁੱਖ ਮੰਤਰੀ ਨੂੰ ਬਚਾਉਣ ਵਾਸਤੇ ਸੜਕ ਤੇ ਪੈ ਗਿਆ ਤੇ ਇਹ ਸਕੂਲ ਲਈ ਉਹਨੂੰ ਯਾਦ ਆ ਵੀ ਸਕੂਲ ਵੀ ਬਚਾਣੇ ਨੇ ਤੇ ਇਸ ਸਕੂਲ ਦੀ ਜਗ੍ਹਾ ਤੇ ਕਿਸੇ ਕੂ ਮਾਫੀਆ ਦੀ ਨਿਗਾਹ ਹੈ ਕੋਈ ਕਾਰਨ ਲੱਗ ਸਕਦਾ ਹੈ ਅਸੀਂ ਕਿਸੇ ਨੂੰ ਹੋ ਸਕਦਾ ਹੈ ਵੀ ਕੈਦ ਕਿਸੇ ਨੇ ਕੇਸ ਕੋਇਆ ਹੋਵੇ ਇਹ ਉਧਰ ਪ੍ਰਸ਼ਾਸਨ ਤੋਂ ਦੁਖਤ ਪਾਇਆ ਤਾਂ ਕਿ ਜਿਹੜੀ ਬਹੁਤ ਗਿੰਗ ਦੀ ਜਗਾ ਸੈਕਟਰ ਚ ਹੋਣ ਕਰਕੇ ਅੱਜ ਇਹ ਜਿਹੜੀ 21 ਵਰਲੇ ਜਗਾ ਇਹ ਤਕਰੀਬਨ 3 ਕਰੋੜ ਦੀ ਕਹਿ ਲੋ 4 ਦੀ ਕਹਿ ਲੋ ਫਿਰ ਨਹੀਂ ਦੇ ਕਮਰਸ਼ੀਅਲ ਜਗਾਂ ਦੀ 3-4 ਕਰੋੜ ਰੁਪਏ ਦੀ ਪ੍ਰਾਪਰਟੀ ਹੋਣ ਕਰਕੇ ਹੋ ਸਕਦਾ ਹੈ ਤੇ ਜੇ ਤੁਹਾਨੂੰ ਪਰਮਿਸ਼ਨ ਸਪੋਸ ਕਰੋ ਕੋਰਟ ਤੋਂ ਵੀ ਨਹੀਂ ਮਿਲਦੀ ਤੁਸੀਂ ਜਿਸ ਤਰ੍ਹਾਂ ਪ੍ਰੋਟੈਸਟ ਜਾਰੀ ਕੀਤਾ ਐਟ ਲੀਸਟ ਐਂਡ ਚ ਕੀ ਹੋਏਗਾ ਕਿ ਇਹ ਸਕੂਲ ਬੰਦ ਹੋਏਗਾ ਕੀ ਹਾਲ ਹੈ ਇਹ ਸਕੂਲ ਦੇ ਬੱਚਿਆਂ ਕਰਕੇ ਆ ਬੈਠੇ ਪਿੰਡ ਵਾਸੀ ਚਾਹੇ ਸਾਨੂੰ ਸੈਸ਼ਨ ਕੋਰਟ ਜਾਣਾ ਹੋਵੇ ਹਾਈ ਕੋਰਟ ਜਾਣਾ ਹੋਵੇ ਹਰ ਦਾ ਲੋਅਰ ਕੋਰਟ ਦੀ ਗੱਲ ਚੱਲ ਰਿਹਾ ਤੇ ਅੱਗੇ ਸੁਪਰੀਮ ਕੋਰਟ ਤੱਕ ਅਸੀਂ ਕੇਸ ਲੜਾਂਗੇ ਕੇਸ ਕੋਰਟ ਉਹੀ ਜਾਾਂਗੇ ਦਵਾਂਗੇ ਤਾਂ ਕਿ ਸਾਰੇ ਪਿੰਡ ਦਾ ਜੇ ਸਹਿਯੋਗ ਪੂਰਾ ਹੋ ਜਾਵੇ ਤੇ ਸਕੂਲ ਨੂੰ ਬਦਾਲਣ ਲਈ ਨਾਲ ਜਗ੍ਹਾ ਪਈ ਹੈ ਖਾਲੀ ਉਹਦੇ ਬਾਰੇ ਕੀ ਕਰੀ ਅਸੀਂ ਮੰਗ ਕੀਤੀ ਸੀ ਆ ਪੁੱਡਾ ਕਮਾਡਾ ਨੇ ਸਕੂਲ ਦੇ ਸਾਹਮਣੇ ਪ੍ਰਾਇਮਰੀ ਸਕੂਲ ਦੀ ਜਗ੍ਹਾ ਪਈ ਹੈ ਸਾਡੀਆਂ ਹੀ ਜ਼ਮੀਨਾਂ ਉੱਜੜ ਗਿਆ ਸਿਰਫ 3.5 ਲੱਖ ਨੂੰ 2.5 ਲੱਖ ਨੂੰ ਸਾਡੀ ਜ਼ਮੀਨ ਖਰੀਦੀ ਗਈ 1995 ਚ ਅੱਜ ਤੱਕ ਉਹ ਵਿਹਲੀ ਪਈ ਹੈ ਅਸੀਂ ਇਹ ਵੀ ਸਰਕਾਰ ਤੋਂ ਮੰਗ ਕੀਤੀ ਸੀ ਲਿਖਤੀ ਵੀ ਸਾਨੂੰ ਆ ਦਰਵਾਜਾ ਕੱਢ ਕੇ ਇੱਕ ਜਿਹੜੇ ਸਕੂਲ ਦੇ ਟੀਚਰ ਸਾਹਿਬਾਨ ਨੇ ਇਹਨਾਂ ਦੀਆਂ ਕਾਰਾਂ ਗੱਡੀਆਂ ਮੋਟਰਸਾਈਕਲ ਵਾਰ ਖੜ੍ਹ ਜਾਣਗੇ ਤੇ ਇਹ 550 ਬੱਚਾ ਜਿਹੜਾ ਛੋਟੀ ਜੀ ਬਿਲਡਿੰਗ ਵਿੱਚ ਟਾਈਮ ਕੱਟਦਾ ਇਹ ਵੀ ਖੇਡ ਖੁੱਦ ਸਕਣਗੇ ਤਾਂ ਕਿ ਇੱਥੋਂ ਬੱਚੇ ਜਾ ਕੇ ਕਿਤੇ ਚੰਗੀ ਜਾ ਕੇ ਸੇਵਾ ਕਰਨਗੇ ਲੋਕਾ ਮੇਰਾ ਹਰਮਿੰਦਰ ਸਿੰਘ ਹੈ ਪਿੰਡ ਕੁੰਮੜੇ ਤੋਂ ਹੀ ਉਹ ਕੁੰਮੜੇ ਤੋਂ ਕਿਸ ਤਰ੍ਹਾਂ ਦੇਖਦੇ ਉਸ ਸਕੂਲ ਦੀ ਹੋਰ ਨਹੀਂ ਹੋ ਰਹੀ ਜਿਹੜਾ ਲੋਕ ਨੇ ਪਿੱਛੇ ਪੈ ਗਏ ਪਿੰਡ ਦੇ ਹੀ ਪਏ ਨੇ ਮੇਰਾ ਕਹਿਲਦਾ ਸਾਨੂੰ ਦੇਦੇ ਸਾਨੂੰ ਦੇਦੇ ਉਹਨਾਂ ਨੂੰ ਕਹਿੰਦੇ ਤਾਂ ਉਹ ਜੋੜ ਲਾ ਰਹੇ ਤੇ ਉਹਨਾਂ ਬਜ਼ੁਰਗਾਂ ਦੀ ਦਿੱਤੀ ਹੋਈ ਜਗਾ ਜਿਹੜੀ ਦਾਨ ਦਿੱਤੀ ਗਈ ਸੀ ਸਕੂਲ ਵਾਸਤੇ 40 ਸਾਲ ਤੋਂ ਉੱਪਰ ਦੀ ਸਮਾਂ ਹੋ ਗਿਆ ਹੁਣ ਲੋਕ ਲੈਣ ਨੂੰ ਫਿਰਦੇ ਆ ਦਾਨ ਕੀਤੀ ਹੋਈ ਚੀਜ਼ ਨੂੰ ਵੀ ਬਹੁਤ ਦਾਨ ਨੂੰ ਵੀ ਉਹਨਾਂ ਨੂੰ ਤਾਂ ਪੈਸਾ ਚਾਹੀਦਾ ਜੀ ਜਿਹੜੇ ਇਹ ਜਿਹੇ ਬੰਦੇ ਹੁੰਦੇ ਨੇ ਤੇ ਸਰਕਾਰ ਦੇ ਕਾਰਜ ਪ੍ਰਣਾਲੀ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਸਰਕਾਰ ਦਾ ਕੀ ਰੁਈਆ ਰਿਹਾ ਕਿ ਹਜੇ ਇੰਨੇ ਸਾਲ ਹੋ ਗਿਆ ਪਰ ਸਰਕਾਰ ਨੇ ਸਕੂਲ ਨੂੰ ਆਪਣੇ ਨਾਮ ਤੋਂ ਸਰਕਾਰ ਨੂੰ ਸਿੱਧੀ ਕਰਾਂਗੇ ਜੀ ਇਕੱਠੇ ਹੋ ਕੇ ਸਾਢੇ ਜਨੇ ਇਹ ਸਕੂਲ ਬੰਦ ਨਹੀਂ ਹੋਏਗਾ ਕਿਸੇ ਵੀ ਕੀਮਤ ਚਾਹ ਕੇ ਬੰਦ ਨਹੀਂ ਹੋਣ ਦਿੰਦੇ ਇਹ ਸਨ ਸਾਡੇ ਪੰਚਾਇਤ ਮੈਂਬਰ ਸਾਬਕਾ ਪੰਚਾਇਤ ਮੈਂਬਰ ਹਰਵਿੰਦਰ ਸਿੰਘ ਜੀ ਨੰਬਰਦਾਰ ਮਿਲੂ ਗੁਰਜਨ ਸਿੰਘ ਜੀ ਸਾਬਕਾ ਪੰਚਾਇਤ ਮੈਂਬਰ ਬਲਜੀਤ ਸਿੰਘ ਜੀ ਸਾਬਕਾ ਪੰਚਾਇਤ ਮੈਂਬਰ ਜਿਨ੍ਹਾਂ ਨੇ ਆਪਣੇ ਆਪਣੇ ਪੰਚਾਇਤਾਂ ਚ ਇਸ ਸਕੂਲ ਨੂੰ ਬਣਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਤੇ ਅਮੁੱਲਾ ਯੋਗਦਾਨ ਪਾਇਆ ਤੇ ਹੁਣ ਵੀ ਇਹੀ ਸਾਰੇ ਜਿਹੜੇ ਸਾਬਕਾ ਪੰਚਾਇਤ ਮੈਂਬਰ ਹੋਏ ਸਾਬਕਾ ਸਰਪੰਚ ਹੋਣ ਸਾਰੇ ਇਕੱਠੇ ਹੋ ਕੇ ਨੰਬਰਦਾਰ ਸਾਹਿਬਾਨ ਦੇ ਸਹਿਯੋਗ ਨਾਲ ਜਿਹੜੇ ਮੋਦ ਪ੍ਰਗਟ ਹੀ ਆ ਉਹ ਸਕੂਲ ਦੀ ਬਿਲਡਿੰਗ ਵਾਸਤੇ ਇਹ ਜਿਸ ਤਰ੍ਹਾਂ ਲਮਚੀ ਹੋਏ ਪਏ ਨੇ ਸਾਨੂੰ ਕਿਸੇ ਵੀ ਕੋਰਟ 'ਚ ਜਾਣਾ ਪਵੇ ਕਿਸੇ ਸੰਘਰਸ਼ ਵੱਡਾ ਕਰਨਾ ਪਵੇ ਪਰ ਸਕੂਲ ਦੀ ਬਿੰਡਿੰਗ ਅਸੀਂ ਅੱਜ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਆਂ ਸਰਕਾਰ ਚਲੇ ਜਾਊਗੀ ਹਜੋਤ ਬੈਂਕ ਚਲੇ ਜਾਊਗਾ ਪਰ ਇਹ ਸਕੂਲ ਨਹੀਂ ਜਾਊ ਹੱਲ ਨਹੀਂ ਜਣੇ ਗਈ ਨਾ ਹੋਰ ਚੀਜ਼ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਦੀ ਗੱਲ ਕਰ ਰਹੇ ਆ ਜਾਂ ਦਾਨ ਕੀਤੀ ਗਈ ਹੋਣੀ ਜ਼ਮੀਨ ਤੇ ਜੇ ਕੋਈ ਰਿਕਾਰਡ ਹੈ ਜਾਂ ਕੋਈ ਬੱਚਾ ਇਹ ਮੇਰੇ ਕੋਲ ਸਾਡੇ ਕੋਲੇ ਆ ਮਤੇ ਪਏ ਨੇ ਆ ਸਾਡੇ ਕੋਲੇ ਰਿਕਾਰਡ ਹੈ ਮਤੇ ਪਏ ਨੇ ਅੱਛਾ ਦਾਨ ਕਰੇ ਜੋ ਸਾਡੇ ਕੋਲੇ ਦੋ ਪੰਚਾਇਤ ਮੈਂਬਰ ਅੱਜ ਵੀ ਜਿਹੜੇ ਹੈਗੇ ਉਹ ਜਿੰਦੇ ਹੈਗੇ ਅੱਜ ਵੀ ਪੰਚਾਇਤ ਮੈਂਬਰ ਦੋ ਜਿਹੜੇ ਦੋ ਪੰਚਾਇਤ ਮੈਂਬਰ ਸਤਿ ਸ਼ਾਤ ਸ਼ੇਰ ਸਿੰਘ ਜੀ ਅਮਰੀਕ ਸਿੰਘ ਜੀ ਸਾਡੇ ਕੋਲ ਦੋ ਪੰਚਾਇਤ ਮੈਂਬਰ ਅੱਜ ਵੀ ਹਾਜ਼ਰ ਨੇ ਜਿਹੜੇ ਉਸ ਪੰਚਾਇਤ ਜਿਨ੍ਹਾਂ ਦੇ ਸਾਈਨ ਹੋਏ ਵਰਸਿਕਰੇਟਰ ਹੋਏਗੇ ਦਾਨ ਕਰਨ ਦੇ ਇਹ ਸਾਰਾ ਹੀ ਅਸੀਂ ਰਿਕਾਰਡ ਸਬੂਤ ਜਿਹੜਾ ਅਸੀਂ ਜਦੋਂ ਅਦਾਲਤ ਸਾਡੀ ਸੁਣਾਈ ਹੋਊਗੀ ਸਾਡਾ ਦੁਪਹਿਰ ਵਈ ਹੋਊਗੀ ਅਸੀਂ ਐਵੀਡੈਂਸ ਗਵਾਹੀ ਦੇਣਗੇ ਐਵੀਡੈਂਸ ਸਾਰਾ ਰਿਕਾਰਡੇ ਪੇਸ਼ ਕਰ ਦਵਾਂਗੇ ਕਿ ਸਾਡੇ ਕੋਲੇ 40 ਸਾਲ ਦੇ ਬਿਜਲੀ ਦੇ ਬਿੱਲ ਸਕੂਲ ਦੇ ਪਾਣੀ ਦੇ ਬਿੱਲ ਤੇ ਸਾਰਾ ਸਾਡਾ ਰਿਕਾਰਡ ਪੰਚਾਇਤੀਏ ਪਿਆ ਸੀ ਉਹ ਪੇਸ਼ ਕਰਾਂਗੇ ਕਿ ਪੰਜਾਬ ਚ ਲੋਕ ਸਭਾ ਚੋਣਾਂ ਦਾ ਵੀ ਦੌਰ ਮਤਲਬ ਸ਼ੁਰੂ ਹੋ ਚੁੱਕਿਆ ਤੇ ਪੰਜਾਬ ਦੇ ਸੀਐਮ ਨੂੰ ਕੀ ਅਪੀਲ ਕਰਨਾ ਚਾਹੋਗੇ ਆ ਪੰਜਾਬ ਦੇ ਸਕੂਲਾਂ ਬਾਰੇ ਕੀ ਕਹਿਣਾ ਚਾਹੋਗੇ ਅਸੀਂ ਮੰਨ ਲਿਓ ਮੁੱਖ ਮੰਤਰੀ ਸਾਹਿਬ ਤੁਸੀਂ ਬਹੁਤ ਬਹੁਤ ਵੱਡੇ ਇਹ ਲੋਕ ਗਰੀਬ ਲੋਕਾਂ ਵਾਸਤੇ ਜਿਹੜੇ ਬੱਚੇ ਇਸ ਸਕੂਲ ਚ ਪੜਦੇ ਆ ਉਹ ਕੋਈ ਧਨਾੜ ਲੋਕਾਂ ਦੇ ਬੱਚੇ ਨਹੀਂ ਹੈ ਧਨਾੜ ਲੋਕ ਸਾਡੇ ਜਿਹੜੇ ਚੰਗੇ ਖਾਮਦਾਨ ਚੰਗੇ ਘਰਾਂ ਦੇ ਲੋਕ ਆ ਪ੍ਰਾਈਵੇਟ ਸਕੂਲਾਂ ਚ ਪੜਦੇ ਆ ਇੱਥੇ ਤਕਰੀਬਨ ਲਗਭਗ ਸਾਡੇ ਆਪਣੇ ਬੱਚੇ ਗਰੀਬ ਲੋਕਾਂ ਦੇ ਬੱਚੇ ਪੜਦੇ ਨੇ ਜੇਕਰ ਇਸ ਸਕੂਲ ਨੂੰ ਨਹੀਂ ਬਚਾਇਆ ਤਾਂ ਬਹੁਤ ਵੱਡਾ ਗਰੀਬ ਲੋਕਾਂ ਨਾਲ ਧੱਕਾ ਹੋਊਗਾ ਧੋਖਾ ਹੋਊਗਾ ਮੁੱਖ ਮੰਤਰੀ ਸਾਹਿਬ ਨੇ ਕਹਿਣਾ ਚਾਹੀਦਾ ਜੀ ਆਪਾਂ ਰਜੈਨ ਦੇਵੇ ਅਸਤੀਫਾ ਦੇਵੇ ਸਿੱਖਿਆ ਮੰਤਰੀ ਜਾਂ ਇਸ ਸਕੂਲਾਂ ਦੀ ਦੇਖਰੇਖ ਕਰ ਲੈ ਮੈਨੂੰ ਇਹ ਨਹੀਂ ਲੱਗਦਾ ਵੀ ਜਦੋਂ ਇੱਕ ਕਿਲੋਮੀਟਰ ਸਕੂਲ ਦੀ ਦੇਖਰੇਖ ਨਹੀਂ ਹੁੰਦੀ ਪੂਰੇ ਪੰਜਾਬ ਦੇ ਸਕੂਲਾਂ ਦਾ ਕੀ ਹਾਲ ਹੋਊਗਾ ਥੈਂਕ ਯੂ ਸਰ ਥੈਂਕ ਯੂ